ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜੇ ਕੇਂਦਰੀ ਪ੍ਰਵਿਰਤੀ ਦੇ ਮਾਪ ਨੇ, ਅਰਥਮੈਟਿਕ ਮੀਨ ਬਾਰੇ ਪੜਾਂਗੇ। ਅਸੀਂ ਦੇਖਾਂਗੇ ਜਿਹੜਾ ਮੱਧਮਾਨ ਆ, ਅੰਕ ਗਣਿਤਿਕ ਮੱਧਮਾਨ ਆ, ਉਹਨੂੰ ਕਿਵੇਂ ਕੱਢਿਆ ਜਾਂਦਾ ਹੈ। ਐਵਰੇਜ, ਔਸਤ, ਕੁਛ ਵੀ ਕਹਿ ਸਕਦੇ ਇਹਨੂੰ ਤੁਸੀਂ। ਇੱਕ ਕੇਂਦਰੀ ਪ੍ਰਵਿਰਤੀ ਦਾ ਮਾਪ ਆ ਜਿਹੜਾ ਦਿੱਤੇ ਹੋਏ ਅੰਕੜਿਆਂ ਦੇ ਔਸਤ ਮੁੱਲ ਨੂੰ ਦੱਸਦਾ ਏ। ਔਸਤ ਮੁੱਲ, ਔਸਤ ਕੱਢਣੀ ਆ, ਮੱਧਮਾਨ, ਔਸਤ, ਐਵਰੇਜ। ਤਾਂ ਇਹ ਕਿਵੇਂ ਨਿਕਲਦਾ ਏ? ਸਾਰੇ ਪ੍ਰੇਖਣਾਂ ਦਾ ਜੋੜ ਬਟੇ ਸਾਰੇ ਪ੍ਰੇਖਣਾਂ ਦੀ ਗਿਣਤੀ। ਸਾਰੇ ਪ੍ਰੇਖਣਾਂ ਤੋਂ ਕੀ ਭਾਵ ਆ, ਅੱਗੇ ਅਸੀਂ ਉਦਾਹਰਨ ਦੇ ਵਿੱਚ ਸਮਝਾਂਗੇ। ਜਿਵੇਂ ਇੱਥੇ ਉਦਾਹਰਨ ਦਿੱਤੀ ਹੋਈ ਆ ਕਿ ਅਮਨ 4 ਲਗਾਤਾਰ ਦਿਨਾਂ ਵਿੱਚ ਕ੍ਰਮਵਾਰ 3 ਘੰਟੇ, 5 ਘੰਟੇ, 2 ਘੰਟੇ, 6 ਘੰਟੇ ਪੜ੍ਹਦਾ ਏ। ਉਸ ਦਾ ਹਰ ਰੋਜ਼ ਪੜ੍ਹਨ ਦਾ ਔਸਤ ਸਮਾਂ ਕੀ ਆ? ਤਾਂ ਪੜ੍ਹਨ ਦਾ ਔਸਤ ਸਮਾਂ ਦੇਖਣਾ ਹੈ ਅਸੀਂ। ਸਾਰੇ ਪ੍ਰੇਖਣਾਂ ਦਾ ਜੋੜ, ਭਾਵ ਜਿੰਨੇ ਜਿੰਨੇ ਘੰਟੇ ਉਹ ਪੜ੍ਹਿਆ ਉਹ ਸਾਰੇ ਕੀ ਨੇ? ਪ੍ਰੇਖਣ ਨੇ। ਤਾਂ 3, 5, 2, 6 ਇਹ ਸਾਰੇ ਪ੍ਰੇਖਣ ਨੇ। ਤਾਂ ਇਹ ਜੋੜ ਕੇ ਅਸੀਂ ਇਹਦੇ ਨੀਚੇ ਕੀ ਲਗਾਵਾਂਗੇ? ਪ੍ਰੇਖਣਾਂ ਦੀ ਗਿਣਤੀ। ਤਾਂ ਜਿੰਨੇ ਗਿਣਤੀ 'ਚ ਨੇ, 1, 2, 3, 4 ਨੇ ਇਹ ਗਿਣਤੀ, ਤਾਂ ਨੀਚੇ 4 ਲਗਾ ਦਾਂਗੇ। ਤਾਂ ਇਸ ਤਰ੍ਹਾਂ ਨਾਲ ਜਿਹੜਾ ਕੈਲਕੂਲੇਸ਼ਨ ਕਰਕੇ ਆਊਗਾ ਸਾਡਾ, ਉਹ ਔਸਤ ਸਮਾਂ ਆ ਜਾਊਗਾ। ਇਸੇ ਤਰ੍ਹਾਂ ਦੀ ਇੱਕ ਹੋਰ ਉਦਾਹਰਨ ਦੇਖ ਸਕਦੇ ਹੋ ਤੁਸੀਂ। ਇੱਕ ਸਕੂਲ ਦੀ 7ਵੀਂ ਜਮਾਤ ਦੇ 7 ਵਿਦਿਆਰਥੀਆਂ ਦੀਆਂ ਉਚਾਈਆਂ ਦਿੱਤੀਆਂ ਹੋਈਆਂ ਨੇ, ਉਚਾਈਆਂ 7 ਵਿਦਿਆਰਥੀਆਂ ਦੀਆਂ ਸੈਂਟੀਮੀਟਰਾਂ ਵਿੱਚ। ਇਹਨਾਂ ਦੀ ਔਸਤ ਉਚਾਈ ਦੱਸਣੀ ਆ। ਔਸਤ ਉਚਾਈ ਕੀ ਹੈ? ਸਾਰੇ ਪ੍ਰੇਖਣਾਂ ਦਾ ਜੋੜ ਬਟੇ ਪ੍ਰੇਖਣਾਂ ਦੀ ਗਿਣਤੀ, ਸਿੰਪਲ ਆ। ਤਾਂ ਇਹ ਸਾਰੇ ਪ੍ਰੇਖਣ ਨੇ ਜਿੰਨੇ ਵੀ ਦਿੱਤੇ ਹੋਏ ਹੁੰਦੇ ਨੇ, ਇਹਨਾਂ ਨੂੰ ਜੋੜ ਕੇ ਜਿੰਨੇ ਗਿਣਤੀ 'ਚ ਨੇ ਉਹਨੇ ਬਟੇ ਲਗਾ ਕੇ ਡਿਵਾਈਡ ਕਰ ਦੇਣਾ ਹੈ। ਇਸੇ ਤਰ੍ਹਾਂ ਹੋਰ ਉਦਾਹਰਨ ਦਿੱਤੀ ਹੋਈ ਆ, ਪਹਿਲੀਆਂ 5 ਅਭਾਜ ਸੰਖਿਆਵਾਂ ਦਾ ਮੱਧਮਾਨ। ਤਾਂ ਹੁਣ ਦੇਖੋ ਤੁਸੀਂ 5 ਅਭਾਜ ਸੰਖਿਆਵਾਂ ਕਿਹੜੀਆਂ ਨੇ। ਅਭਾਜ ਸੰਖਿਆਵਾਂ ਉਹ ਹੁੰਦੀਆਂ ਨੇ ਜਿਹੜੀਆਂ ਆਪਣੇ ਆਪ ਦੇ ਉੱਤੇ ਹੀ ਵੰਡੀਆਂ ਜਾਂਦੀਆਂ ਨੇ, ਕਿਸੇ ਹੋਰ ਅੱਖਰ ਨਾਲ ਨਹੀਂ ਵੰਡੀਆਂ ਜਾਂਦੀਆਂ। ਤਾਂ ਉਹ ਅਭਾਜ ਸੰਖਿਆਵਾਂ ਪਹਿਲੀਆਂ ਸ਼ੁਰੂ ਕਰ ਲੈਂਦੇ ਹਾਂ ਅਸੀਂ 1 ਤੋਂ। ਤਾਂ 1 ਅਭਾਜ ਸੰਖਿਆ ਨਹੀਂ ਹੈਗੀ। 2, 3, 5, 7, 11 ਇਹ ਪਹਿਲੀਆਂ 5 ਅਭਾਜ ਸੰਖਿਆਵਾਂ ਨੇ। ਇਹਨਾਂ ਦਾ ਮੱਧਮਾਨ ਕੱਢਣਾ ਤਾਂ ਇਹਨਾਂ ਸਾਰੀਆਂ ਨੂੰ ਜੋੜ ਕੇ ਕਿੰਨੇ ਤੇ ਵੰਡਣਾ ਹੈ? 5 ਤੇ। ਤਾਂ 5.6 ਜਿਹੜਾ ਇਹ ਉੱਤਰ ਆਊਗਾ। ਇੱਥੇ ਇੱਕ ਚੀਜ਼ ਹੋਰ ਕੰਮ ਆਉਂਦੀ ਹੈ, ਵਿਚਲਣ ਸੀਮਾ ਹੁੰਦੀ ਹੈ ਇੱਕ।
ਇਹ ਕਿਵੇਂ ਕੱਢੀ ਜਾਂਦੀ ਆ ਵਿਚਲਣ ਸੀਮਾ? ਸਭ ਤੋਂ ਵੱਡਾ ਜਿਹੜਾ ਪ੍ਰੇਖਣ ਆ ਉਹ ਤੇ ਸਭ ਤੋਂ ਛੋਟਾ ਜਿਹੜਾ ਪ੍ਰੇਖਣ ਆ, ਉਹਨਾਂ ਨੂੰ ਆਪਸ ਦੇ ਵਿੱਚ ਘਟਾਓ ਕਰਕੇ ਇੱਕ ਵਿਚਲਣ ਸੀਮਾ ਜਿਹੜੀ ਆ ਉਹ ਕੱਢੀ ਜਾਂਦੀ ਆ। ਤਾਂ ਹੁਣ ਇਹਦੀ ਲੋੜ ਕਿਵੇਂ ਪੈਂਦੀ ਆ? ਦੇਖੋ, ਇਹਦੇ ਵਿੱਚ ਅਸੀਂ ਉਦਾਹਰਨ ਲੈਂਦੇ ਹਾਂ। ਗਣਿਤ ਦੀ ਇੱਕ ਪ੍ਰੀਖਿਆ ਵਿੱਚ ਵਿਦਿਆਰਥੀਆਂ ਦੇ ਇੱਕ ਸਮੂਹ ਦੁਆਰਾ ਪ੍ਰਾਪਤ ਅੰਕ 100 ਵਿੱਚੋਂ ਇਸ ਪ੍ਰਕਾਰ ਨੇ। ਇਹ ਅੰਕ ਦਿੱਤੇ ਹੋਏ ਨੇ ਸਾਰੇ ਵਿਦਿਆਰਥੀਆਂ ਦੇ। ਤਾਂ ਹੁਣ ਇੱਥੇ ਦੋ ਤਿੰਨ ਗੱਲਾਂ ਸਾਨੂੰ ਦਿੱਤੀਆਂ ਹੋਈਆਂ ਨੇ ਵੀ ਪਤਾ ਕਰੋ ਵਿਦਿਆਰਥੀਆਂ ਦੁਆਰਾ ਸਭ ਤੋਂ ਤੇ ਸਭ ਤੋਂ ਵੱਧ ਤੇ ਘੱਟ ਅੰਕ ਜਿਹੜੇ ਨੇ ਕਿਹੜੇ ਕਿਹੜੇ ਨੇ। ਤਾਂ ਅਸੀਂ ਸਿੰਪਲ ਢੰਗ ਨਾਲ ਅਸੀਂ ਦੇਖ ਕੇ ਦੱਸ ਸਕਦੇ ਹਾਂ ਕਿ ਸਭ ਤੋਂ ਵੱਧ ਅੰਕ ਤੇ ਸਭ ਤੋਂ ਘੱਟ ਅੰਕ ਕਿਹੜੇ ਕਿਹੜੇ ਨੇ। ਫਿਰ ਲਿਖਿਆ ਹੋਇਆ, ਪ੍ਰਾਪਤ ਅੰਕਾਂ ਦੀ ਵਿਚਲਣ ਸੀਮਾ ਦੱਸੋ। ਤਾਂ ਹੁਣ ਜੇ ਇਹ ਸ਼ਬਦ ਆਉਂਦਾ ਏ ਤਾਂ ਅਸੀਂ ਕੀ ਕਰਾਂਗੇ? ਸਭ ਤੋਂ ਵੱਡਾ ਤੇ ਸਭ ਤੋਂ ਛੋਟਾ, ਇਹਨਾਂ ਨੂੰ ਆਪਸ 'ਚ ਘਟਾ ਕਰ ਦਾਂਗੇ, ਜਿਹੜਾ ਉੱਤਰ ਆਊਗਾ ਸਾਡਾ ਵਿਚਲਣ ਸੀਮਾ ਆ ਜੂਗੀ। ਤੇ ਉਸੇ ਤਰ੍ਹਾਂ ਮੱਧਮਾਨ ਪ੍ਰਾਪਤ ਅੰਕ ਪ੍ਰਾਪਤ ਕਰ ਲਾਂਗੇ ਅਸੀਂ, ਸਾਰੇ ਅੰਕਾਂ ਨੂੰ ਜੋੜ ਕੇ ਜਿੰਨੀ ਉਹਨਾਂ ਦੀ ਗਿਣਤੀ ਉਹਦੇ 'ਤੇ ਵੰਡ ਦਾਂਗੇ, ਤਾਂ ਇਹ ਹੈਗਾ ਮੱਧਮਾਨ। ਤਾਂ ਇਹ ਮੱਧਮਾਨ ਦੀਆਂ ਜਿਹੜੀਆਂ ਸਾਡੇ ਕੋਲ ਪ੍ਰੈਕਟਿਸ ਪ੍ਰਸ਼ਨ ਨੇ, ਇਹਨਾਂ ਨੂੰ ਤੁਸੀਂ ਨੋਟ ਕਰਨਾ ਏ। ਨੋਟ ਕਰਕੇ ਤੁਸੀਂ ਇਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨੀ ਆ। ਪ੍ਰੈਕਟਿਸ ਲਈ ਵੱਧ ਤੋਂ ਵੱਧ ਪ੍ਰਸ਼ਨ ਦਿੱਤੇ ਗਏ ਨੇ ਤੁਹਾਨੂੰ। ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਹੈ ਬਹੁਲਕ, ਮੋਡ, ਜਿਹਨੂੰ ਮੋਡ ਕਹਿੰਦੇ ਆ ਅਸੀਂ। ਤਾਂ ਇਹ ਕੀ ਆ? ਵਾਰੀ-ਵਾਰੀ ਆਉਣ ਵਾਲਾ ਪ੍ਰੇਖਣ ਆ। ਅਸੀਂ ਪਹਿਲਾਂ ਗੱਲ ਕੀਤੀ ਹੈ ਪ੍ਰੇਖਣਾਂ ਦੀ। ਪ੍ਰੇਖਣ ਜਿਹੜੇ ਅਲੱਗ-ਅਲੱਗ ਤਰੀਕਿਆਂ ਦੇ ਆਉਂਦੇ ਨੇ, ਉਹਨਾਂ ਨੂੰ ਜੋੜ ਕੇ ਅਸੀਂ ਉਹਨਾਂ ਦੀ ਗਿਣਤੀ ਤੇ ਵੰਡ ਦਿੰਦੇ ਹਾਂ, ਫਿਰ ਮੱਧਮਾਨ ਨਿਕਲਿਆ ਆਉਂਦਾ। ਤੇ ਜਿਹੜਾ ਬਹੁਲਕ ਆ ਉਹ ਕੀ ਆ? ਜਦੋਂ ਪ੍ਰੇਖਣ ਨੇ ਜਿਹੜੇ ਉਹ ਵਾਰ-ਵਾਰ ਆਉਂਦੇ ਨੇ, ਇੱਕੋ ਹੀ ਪ੍ਰੇਖਣ ਕਈ-ਕਈ ਵਾਰ ਆਉਂਦਾ ਏ, ਤਾਂ ਉਹ ਮੋਡ ਕਹਾਉਂਦਾ ਏ। ਵੱਡੇ ਅੰਕੜਿਆਂ ਦਾ ਮੋਡ ਆ ਜਿਹੜਾ ਬਹੁਲਕ ਆ ਉਹ ਮੋਡ ਆਫ ਲਾਰਜਰ ਡਾਟਾ। ਜਦੋਂ ਕਾਫੀ ਸਾਰੇ ਜਿਹੜੇ ਅੰਕ ਦਿੱਤੇ ਹੋਣ, ਉਹਨਾਂ ਦਾ ਬਹੁਲਕ ਪਤਾ ਕਰਨਾ ਹੋਵੇ ਤਾਂ ਇਹ ਅੱਗੇ ਇੱਕ ਹੋਰ ਤਰੀਕਾ ਏ ਜਿਹਦੇ ਵਿੱਚ ਮਿਲਾਣ ਚਿੰਨ੍ਹ ਤੇ ਬਾਰੰਬਾਰਤਾ ਆਦਿ ਦਾ ਪ੍ਰਯੋਗ ਹੁੰਦਾ ਏ। ਪਰ ਜੇ ਆਮ ਸਧਾਰਨ ਸੰਖਿਆਵਾਂ ਦਾ ਬਹੁਲਕ ਪਤਾ ਕਰਨਾ ਹੋਵੇ ਤਾਂ ਜਿਵੇਂ ਇੱਥੇ ਇੱਕ ਲਾਈਨ ਦੇ ਵਿੱਚ ਦਿੱਤਾ ਹੋਇਆ ਏ ਉਦਾਹਰਨ ਦੇ ਵਿੱਚ, ਤਾਂ ਇੱਥੇ ਕੀ ਅਸੀਂ ਦੇਖਦੇ ਹਾਂ? ਅਸੀਂ ਦੇਖਦੇ ਹਾਂ 1 1 2 4 3 2 1 2 2 2 4, ਇਸ ਤਰ੍ਹਾਂ ਆ ਰਿਹਾ। ਤਾਂ ਸਭ ਤੋਂ ਪਹਿਲੀ ਗੱਲ ਹੈ ਇਹਨਾਂ ਨੂੰ ਸੀਕੁਐਂਸ ਵਾਈਜ਼ ਲਾਉਣਾ ਏ, ਕਰਮਬੱਧ ਕਰਨਾ ਏ, ਅਸੈਂਡਿੰਗ, ਡਿਸੈਂਡਿੰਗ, ਚੜ੍ਹਦੇ ਵਧਦੇ ਕਰਮ, ਜਿਵੇਂ ਵੀ ਤੁਸੀਂ ਲਿਖਣਾ ਲਿਖ ਸਕਦੇ ਹੋ। ਜ਼ਿਆਦਾ ਸਭ ਤੋਂ ਪਹਿਲਾਂ ਵੱਡੀ ਤੋਂ ਸ਼ੁਰੂ ਕਰ ਲਓ ਜਾਂ ਫਿਰ ਛੋਟੀ ਤੋਂ ਕਰ ਲਓ। ਤਾਂ ਹੁਣ ਫਿਰ ਅਸੀਂ ਇੱਥੇ ਗਿਣਤੀ ਕਰ ਸਕਦੇ ਹਾਂ ਕਿਹੜੀ ਸੰਖਿਆ ਕਿੰਨੀ ਵਾਰ ਆਉਂਦੀ ਆ। ਤਾਂ ਹੁਣ ਇੱਥੇ ਜਿਹੜਾ 1 ਆ ਉਹ 3 ਵਾਰ ਆ ਰਿਹਾ ਏ, ਜਿਹੜਾ 2 ਆ ਉਹ 4 ਵਾਰ ਆ ਰਿਹਾ ਏ, 3 ਇੱਕ ਵਾਰ ਆ ਰਿਹਾ ਤੇ 4 ਦੋ ਵਾਰ। ਤਾਂ ਹੁਣ ਸਾਡੇ ਕੋਲ ਵੱਧ ਸੰਖਿਆ ਕਿਹੜੀ ਆ? 2। 2 ਕਿੰਨੀ ਵਾਰ ਆਇਆ ਏ?
4 ਵਾਰ ਆਇਆ। ਇਸ ਲਈ ਸਾਡਾ ਜਿਹੜਾ ਬਹੁਲਕ ਆ ਉਹ ਕਿਹੜਾ ਹੋਊਗਾ? 2 ਹੋਊਗਾ। ਤਾਂ ਸਾਡਾ ਉੱਤਰ ਆਊਗਾ 2। ਅੱਗੇ ਉਦਾਹਰਨ ਦਿੱਤੀ ਹੋਈ ਹੈ ਸਾਨੂੰ, ਬਹੁਤ ਸਾਰੀ ਜਿਹੜੇ ਪ੍ਰੇਖਣ ਦਿੱਤੇ ਹੋਏ ਨੇ, ਇੰਨੇ ਸਾਰੇ ਪ੍ਰੇਖਣਾਂ ਨੂੰ ਅਸੀਂ ਇੱਕਦਮ ਸਹੀ ਢੰਗ ਨਾਲ ਜਿਹੜਾ ਨਹੀਂ ਕਰ ਸਕਦੇ, ਤਾਂ ਇਹਨਾਂ ਲਈ ਜਿਹੜਾ ਅਸੀਂ ਇੱਕ ਵੰਡ ਸਾਰਣੀ ਬਣਾਉਂਦੇ ਹੁੰਦੇ ਆ। ਤਾਂ ਇਹਦੇ ਵਿੱਚ ਪ੍ਰੇਖਣ ਸੀਕੁਐਂਸ ਵਾਈਜ਼ ਸਭ ਤੋਂ ਛੋਟਾ ਪ੍ਰੇਖਣ ਪਹਿਲਾਂ ਲਿਖਣਾ, ਫਿਰ ਵੱਡਾ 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 ਕਰਦੇ ਕਰਦੇ ਇਹਨਾਂ ਨੂੰ ਇੱਕ ਸਾਰ ਲਿਖਦੇ ਜਾਣਾ ਅਤੇ ਉਦੋਂ ਬਾਅਦ ਕਿੰਨੀ ਹੈ ਇਹਨਾਂ ਦੀ ਸੰਖਿਆ ਉਹ ਲਿਖਣੀ ਆ। ਤਾਂ ਇਸ ਤਰ੍ਹਾਂ ਨਾਲ ਇਹਨਾਂ ਦਾ ਜਿਹੜਾ ਪ੍ਰੇਖਣਾਂ ਦਾ ਬਹੁਲਕ ਅਸੀਂ ਕੱਢ ਸਕਦੇ ਹਾਂ। ਜਿਵੇਂ ਇਹਦੇ ਵਿੱਚ ਲਿਖਿਆ ਹੋਇਆ ਕਿ ਜਿਹੜਾ 1 ਆ ਉਹ ਕਿੰਨੀ ਵਾਰ ਆਇਆ, ਤਾਂ ਇੱਥੇ 1, 2, 3, 4 ਤੇ 5 ਦੀ ਟੇਢੀ ਲਾਈਨ ਮਿਲਾਣ ਚਿੰਨ੍ਹ ਦੇ ਵਿੱਚ 5 ਵਾਰੀ ਤਾਂ ਇੱਕ ਇਹ ਆਇਆ, 4 ਵਾਰੀ ਇਹ ਆਇਆ, it means 9 ਵਾਰੀ ਆਇਆ ਇਹ। 2 ਕਿੰਨੀ ਵਾਰ ਆਇਆ? 5 ਵਾਰੀ, 5 ਵਾਰੀ, 4 ਵਾਰੀ, it means 14 ਵਾਰ ਆਇਆ। ਇਸੇ ਤਰ੍ਹਾਂ ਸਾਰਿਆਂ ਨੂੰ ਗਿਣ ਕੇ ਅਸੀਂ ਦੇਖ ਸਕਦੇ ਹਾਂ। ਤਾਂ ਮੈਚਾਂ ਦੀ ਗਿਣਤੀ ਇੱਥੇ ਉਦਾਹਰਨ ਦੇ ਤਰੀਕੇ ਦੇ ਨਾਲ ਜਿਵੇਂ ਵੀ ਦਿੱਤਾ ਹੋਇਆ, ਤਾਂ ਇੱਥੇ 14 ਜਿਹੜਾ ਇਹ ਸਭ ਤੋਂ ਵੱਧ ਵਾਰ ਆ, 14 ਕਿਹੜਾ ਏ? 2 ਆ। ਤਾਂ ਇੱਥੇ ਵੀ ਉੱਤਰ ਕੀ ਆ? 2 ਹੀ ਆਊਗਾ। ਤਾਂ ਇਸ ਤਰ੍ਹਾਂ ਨਾਲ ਇੱਕ ਹੋਰ ਉਦਾਹਰਨ ਦਿੱਤੀ ਹੋਈ ਹੈ, ਦਿੱਤੀਆਂ ਸੰਖਿਆਵਾਂ ਦਾ ਬਹੁਲਕ ਪਤਾ ਕਰੋ। ਇੱਥੇ ਹੁਣ ਦੋ ਜਿਹੜੇ ਅੱਖਰ ਨੇ, ਪ੍ਰੇਖਣ ਨੇ, ਉਹ ਇੱਕੋ ਜਿੰਨੀ ਵਾਰ ਆਉਂਦੇ ਨੇ। ਭਾਵ ਇੱਥੇ 2 ਵੀ 3 ਵਾਰ ਆਇਆ ਹੋਇਆ ਤੇ 5 ਵੀ 3 ਵਾਰ ਆਇਆ ਹੋਇਆ। ਤਾਂ ਹੁਣ ਬਹੁਲਕ ਕਿਹੜਾ ਹੋਊਗਾ? ਤਾਂ ਦੋਨੇ ਹੀ ਜਿਹੜੇ ਅੰਕ ਨੇ ਉਹ ਬਹੁਲਕ ਹੋਣਗੇ ਇਹਦੇ ਵਿੱਚ। ਇਹ ਸੀਗਾ ਬਹੁਲਕ। ਅੱਗੇ ਮੀਡੀਅਨ ਦੀ ਗੱਲ ਕਰਦੇ ਹਾਂ ਅਸੀਂ, ਮੱਧਿਕਾ। ਮੀਡੀਅਨ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਗੱਲ ਇਸ ਦੀ ਜਿਹੜਾ ਮੀਨਿੰਗ ਆ ਉਸ ਦੀ ਕਰਾਂਗੇ। ਮੱਧਿਕਾ ਜਿਹੜੀ ਉਸ ਮੁੱਲ ਨੂੰ ਦਰਸਾਉਂਦਾ ਹੈ ਜੋ ਅੰਕੜਿਆਂ ਦੇ ਵਿਚਕਾਰ ਸਥਿਤ ਹੁੰਦਾ ਹੈ, ਮੀਡੀਅਨ ਦੇ ਵਿੱਚ ਹੁੰਦਾ ਹੈ। ਜਦੋਂ ਅਸੀਂ ਅੰਕੜਿਆਂ ਨੂੰ ਕ੍ਰਮਬੱਧ ਕਰਦੇ ਹਾਂ, ਵਾਧੇ ਜਾਂ ਘਟਦੇ ਕ੍ਰਮ 'ਚ ਲਿਖਦੇ ਹਾਂ, ਤਾਂ ਅੱਧੇ ਪ੍ਰੇਖਣ ਉੱਪਰ ਤੇ ਅੱਧੇ ਪ੍ਰੇਖਣ ਹੇਠਾਂ ਵੱਲ ਨੂੰ ਜਿਹੜੇ ਹੁੰਦੇ ਨੇ, ਉਹਨਾਂ ਦੇ ਵਿਚਕਾਰ ਜਿਹੜੀ ਸੰਖਿਆ ਹੁੰਦੀ ਆ ਉਸ ਨੂੰ ਮੀਡੀਅਨ ਜਾਂ ਮੱਧਿਕਾ ਕਿਹਾ ਜਾਂਦਾ। ਪਰ ਇਹ ਪ੍ਰੇਖਣ ਨੇ ਜਿਹੜੇ ਟਾਂਕ ਸੰਖਿਆਵਾਂ ਦੇ ਵਿੱਚ ਆਉਂਦੇ ਨੇ, ਭਾਵ ਜੇ 11 ਏ, ਜਿਵੇਂ ਇੱਥੇ ਦਿੱਤੀ ਹੋਈ ਆ ਉਦਾਹਰਨ, 1, 2, 3, 4, 5, 6, 7 ਜਿਹੜੇ ਨੇ ਪ੍ਰੇਖਣ ਦਿੱਤੇ ਹੋਏ ਨੇ। ਸੱਤਾਂ ਪ੍ਰੇਖਣਾਂ ਨੂੰ ਅਸੀਂ ਵਾਧੇ ਕ੍ਰਮ ਅਨੁਸਾਰ ਲਿਖ ਲਿਆ ਪਹਿਲਾਂ, ਜਿਵੇਂ ਸਭ ਤੋਂ ਛੋਟਾ ਫਿਰ ਉਦੋਂ ਵੱਡਾ ਵੱਡਾ ਕਰਕੇ ਲਿਖ ਲਿਆ। ਤਾਂ ਹੁਣ ਇਹ ਸੱਤਾਂ ਦੇ ਵਿੱਚ ਜਿਹੜੇ 3 ਉੱਪਰ ਤੇ 3 ਨੀਚੇ, ਇਹ ਛੱਡ ਕੇ ਜਿਹੜਾ ਵਿਚਕਾਰਲਾ ਏ ਉਹਨੂੰ ਅਸੀਂ ਮੱਧਿਕਾ ਸਿੱਧਾ ਸਿੱਧਾ ਅਸੀਂ ਦੱਸ ਦਾਂਗੇ। ਇਹ ਸਾਨੂੰ ਸੌਖੇ ਢੰਗ ਨਾਲ ਲੱਭ ਜੂਗਾ। ਪਰ ਜਦੋਂ ਅੱਗੇ ਇੱਥੇ ਕੀ ਹੈ? 1, 2, 3, 4, 5, 6, 7, 8, 9। ਇੱਥੇ ਵੀ ਟਾਂਕ ਸੰਖਿਆ ਦਿੱਤੀ ਹੋਈ, ਤਾਂ ਟਾਂਕ ਸੰਖਿਆ ਦੇ ਵਿੱਚ ਲੱਭਣਾ ਜਿਹੜਾ ਇਹ ਬਹੁਤ ਸੌਖਾ ਏ। ਤੁਸੀਂ ਅੱਧੀਆਂ ਰਕਮਾਂ ਉੱਪਰ ਤੇ ਅੱਧੀਆਂ ਹੇਠਾਂ ਕਰਕੇ ਵਾਧੇ ਕ੍ਰਮ ਅਨੁਸਾਰ ਲਿਖ ਕੇ ਮਾਧਿਕਾ ਲੱਭ ਸਕਦੇ ਹੋ। ਪਰ ਜੇ ਇਹੀ ਸੰਖਿਆਵਾਂ ਜਿਸਤ ਹੋਣ, ਭਾਵ 8, 10, 12 ਦੀ ਗਿਣਤੀ 'ਚ ਹੋਣ, ਤਾਂ ਅਸੀਂ ਕੀ ਕਰਾਂਗੇ? ਜਿਵੇਂ ਸਾਡੇ ਕੋਲ ਤੁਸੀਂ ਇਹ ਮੰਨੋ ਕਿ ਇੱਥੇ ਸਾਡੇ ਕੋਲ ਇੱਕ ਅੱਖਰ ਨਹੀਂ ਦਿੱਤਾ ਹੋਇਆ, ਭਾਵ 0 ਨਹੀਂ ਦਿੱਤਾ ਹੋਇਆ, ਅਸੀਂ ਇਹ ਮੰਨ ਲਿਆ, ਤਾਂ ਸਾਡੇ ਕੋਲ ਕਿੰਨੇ ਹੋ ਗਏ? 1, 2, 3, 4, 5, 6, 7, 8 ਹੋ ਗਏ। ਤਾਂ ਜਦੋਂ 8 ਨੂੰ ਅਸੀਂ ਵਾਧੇ ਕ੍ਰਮ ਅਨੁਸਾਰ ਲਿਖਾਂਗੇ ਤਾਂ ਸਭ ਤੋਂ ਪਹਿਲਾਂ 4 ਲਿਖਾਂਗੇ, ਫਿਰ 5, ਫਿਰ 6, ਫਿਰ 7, ਫਿਰ 8, ਇਸ ਤਰ੍ਹਾਂ ਨਾਲ ਸਾਰੇ ਲਿਖਾਂਗੇ 2। ਤਾਂ ਇਹ ਸਾਰੇ ਲਿਖਣ ਤੋਂ ਬਾਅਦ ਅਸੀਂ ਕੀ ਕਰਾਂਗੇ? ਸਾਡੀਆਂ 4 ਸੰਖਿਆਵਾਂ ਉੱਪਰ ਵੱਲ ਨੂੰ ਹੋਣਗੀਆਂ, 4 ਹੋਣਗੀਆਂ ਨੀਚੇ ਵੱਲ ਨੂੰ। ਤਾਂ ਮੱਧਿਕਾ ਅਸੀਂ ਕਿਵੇਂ ਕੱਢਾਂਗੇ? ਤਾਂ ਮੱਧਿਕਾ ਸਾਡੀ ਹੋਊਗੀ ਜਿਵੇਂ 1, 2, 3, 4 ਸੰਖਿਆਵਾਂ, 5, 6, 7 ਤੇ 8। ਇਹਦੇ ਵਿੱਚ ਅਸੀਂ ਕੀ ਕਰਾਂਗੇ? ਚੌਥੀ ਤੇ ਪੰਜਵੀਂ ਸੰਖਿਆ ਨੂੰ ਜੋੜਾਂਗੇ। ਚੌਥੀ ਤੇ ਪੰਜਵੀਂ ਸੰਖਿਆ ਕਿਹੜੀ ਆ, ਉਸ ਨੂੰ ਜੋੜ ਕੇ ਇੱਥੇ ਚੌਥੀ ਤੇ ਪੰਜਵੀਂ ਸੰਖਿਆ ਦੇਖਣੀ ਆ ਤੁਸੀਂ ਕੱਢ ਕੇ, ਤਾਂ ਉਸ ਨੂੰ ਜੋੜ ਕੇ ਅਸੀਂ 2 ਤੇ ਭਾਗ ਕਰ ਦਾਂਗੇ, ਤਾਂ ਜਿਹੜਾ ਉੱਤਰ ਆਊਗਾ ਉਹ ਸਾਡਾ ਮੱਧਿਕਾ ਆ ਜਾਊਗੀ ਜੇ ਜਿਸਤ ਸੰਖਿਆਵਾਂ ਹੋਣ। ਤਾਂ ਇਹ ਟਾਂਕ ਦੀਆਂ ਉਦਾਹਰਨਾਂ ਦਿੱਤੀਆਂ ਹੋਈਆਂ ਸੀ। ਹੁਣ ਸਾਡੇ ਕੋਲ ਅਭਿਆਸ ਆ, ਇਹਦੇ ਵਿੱਚ ਕਾਫੀ ਸਾਰੇ ਪ੍ਰਸ਼ਨ ਨੇ ਜਿਹੜੇ ਬਹੁਤ ਹੀ ਸੌਖੇ ਢੰਗ ਨਾਲ ਤੁਸੀਂ ਪ੍ਰੈਕਟਿਸ ਰਾਹੀਂ ਕਰ ਸਕਦੇ ਹੋ। ਤਾਂ ਇਹ ਕੱਢਣ ਦਾ ਯਤਨ ਕਰੋ, ਨਹੀਂ ਕੁਝ ਪਤਾ ਲੱਗਦਾ ਕਮੈਂਟ ਕਰਕੇ ਪੁੱਛ ਸਕਦੇ ਹੋ। ਬਹੁ ਵਿਕਲਪੀ ਪ੍ਰਸ਼ਨ ਵੀ ਦਿੱਤੇ ਹੋਏ ਨੇ। ਇਸ ਤਰ੍ਹਾਂ ਦੇ ਪ੍ਰਸ਼ਨ ਨੇ ਜਿਹੜੇ ਅਕਸਰ ਪੇਪਰ ਦੇ ਵਿੱਚ ਆਉਂਦੇ ਹੁੰਦੇ ਨੇ। ਧਿਆਨ ਨਾਲ ਇਹਨਾਂ ਨੂੰ ਕਰਕੇ ਤੁਸੀਂ ਬੜੀ ਸੌਖੇ ਢੰਗ ਨਾਲ ਇਹ ਚੈਪਟਰ ਤਿਆਰ ਕਰ ਸਕਦੇ ਹੋ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। Okay, thanks.